ਵੱਡੀਆਂ ਵੱਡੀਆਂ ਉਮਰਾਂ ਹੋਣ ਮਹਾਰਾਜ।
ਹਲਕੇ ਤੋਂ ਐਕਸ ਐਮਐਲਏ, ਸਾਬਕਾ ਵਜ਼ੀਰ ਡਾਕਟਰ ਰਾਜਕੁਮਾਰ ਜੀ ਵੇਰਕਾ, ਜਿਨ੍ਹਾਂ ਦੀ ਰਹਿਨਮਾਈ ਦੇ ਹੇਠ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਤੁਸੀਂ ਸਾਰੇ ਇੱਥੇ ਇਕੱਤਰ ਹੋਏ ਜੇ। ਮੈਂ ਸਟੇਜ ਤੇ ਖੜੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਤੁਸੀਂ ਕੋਈ ਗੱਲਬਾਤ ਕਰਨੀ ਤੇ ਅੱਗੇ ਆ ਕੇ ਕਰ ਲਓ, ਕਿਰਪਾ ਕਰਕੇ ਸਾਹਮਣੇ ਬੈਠੀ ਸੰਗਤ ਦਾ ਵੀ ਤੁਸੀਂ ਧਿਆਨ ਭੰਗ ਕਰਦੇ। ਸੋ ਇਹ ਜਿਹੜਾ ਪ੍ਰੋਗਰਾਮ ਹੈ, ਇਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋਣ ਵਾਲੀ ਹੈ ਚੋਣ, ਤੁਹਾਡਾ ਇਕੱਲਾ ਪੰਜਾਬੀਆਂ ਦਾ ਧਿਆਨ ਇਹਦੇ ਤੇ ਨਹੀਂਗਾ, ਸਮੁੱਚੇ ਦੇਸ਼ ਦਾ ਧਿਆਨ ਤੁਹਾਡੇ ਉੱਤੇ ਹੈ। ਸਮੁੱਚੇ ਅੰਤਰਰਾਸ਼ਟਰੀ ਐਨ ਆਰ I ਭਰਾਵਾਂ ਦਾ ਧਿਆਨ ਤੁਹਾਡੇ ਪੰਜਾਬ ਤੇ ਹੈ ਤੇ ਪੰਜਾਬ ਤੋਂ ਵੀ ਅਹਿਮ ਸੀਟ ਅੰਮ੍ਰਿਤਸਰ ਦੇ ਉੱਤੇ ਹੈ ਕਿ ਅੰਮ੍ਰਿਤਸਰ ਦੇ ਲੋਕ ਉਸ ਧਰਤੀ ਦਾ, ਜਿਸ ਧਰਤੀ ਤੇ ਹਰਿਮੰਦਰ ਸਾਹਿਬ ਜਿਹਦੇ ਚਾਰ ਦਰਵਾਜ਼ੇ ਹੋਣ, ਜਿੱਥੇ ਨਿਉ ਕੇ ਜਾਣਾ ਹੋਵੇ ਨਿਉਣਾ ਸਿਖਾਉਂਦਾ ਹੈ, ਉੱਥੇ ਸੰਤ ਮੀਆਂ ਮੀਰ ਤੋਂ ਨੀਰ ਖਾ ਕੇ ਸਾਂਝੀ ਵਾਰਤਾ ਦਾ ਪ੍ਰਤੀਕ ਇਹ ਸ਼ਹਿਰ, ਜਿੱਥੇ ਅਨੇਕਾਂ ਧਾਰਮਿਕ ਸਥਾਨ ਸਾਡੇ ਪੂਜਨੀਕ ਸ੍ਰੀ ਦੁਰਗਿਆਣਾ ਤੀਰਥ, ਸ੍ਰੀ ਭਗਵਾਨ ਵਾਲਮੀਕੀ ਦੇ ਤੀਰਥ ਔਰ ਅਨੇਕਾਂ ਧਾਰਮਿਕ ਸਥਾਨ, ਇਸ ਧਰਤੀ ਤੋਂ ਇੱਕ ਸਾਂਝੀ ਵਾਲਤਾ ਦੀ ਸੁਗੰਧ ਜੋ ਖਿਲਾਰਦੇ ਨੇ, ਉਹ ਸਮੁੱਚੇ ਭਾਰਤ ਦੇ ਵਿੱਚ, ਸਮੁੱਚੇ ਸੰਸਾਰ ਭਰ ਦੇ ਲੋਕਾਂ ਨੂੰ ਖੁਸ਼ਬੂ ਦਾ ਆਨੰਦ ਆਉਂਦਾ ਆ। ਉਹ ਲੋਕ ਧਿਆਨ ਨਾਲ ਵੇਖ ਰਹੇ ਨੇ ਇਹ ਲੋਕ ਕੀ ਕਰਵਟ ਲੈਂਦੇ। ਕਾਰਨ ਕੀ ਹੈ? ਪਿਛਲੇ ਦਸ ਸਾਲਾਂ ਤੋਂ ਲਗਾਤਾਰ ਇੱਕ ਸਰਕਾਰ ਜੋ ਭਾਰਤ ਦੇ ਲੋਕਾਂ ਨੇ ਚੁਣ ਕੇ ਬਣਾਈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਜਿਨ੍ਹਾਂ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਸਾਰੇ ਦੇਸ਼ ਦੇ ਹੁੰਦੇ, ਮੈਂ ਤਾਂ ਕਹਿਣਾ ਪਿਆ ਕਿਉਂਕਿ ਉਹਨਾਂ ਨੇ ਇੱਕ ਫਿਰਕੇ ਦੀ ਰਾਜਨੀਤੀ ਕੀਤੀ ਹੈ, ਇੱਕ ਧਰਮ ਦੀਆਂ ਰਾਜਨੀਤੀਆਂ ਨੂੰ ਉਹਨਾਂ ਨੇ ਵਿਭਾਵਾ ਦਿੱਤਾ ਆ, ਜੋ ਕਿ ਸਾਂਝੀ ਵਾਲਤਾ ਦੇ ਇਸ ਦੇਸ਼ ਦੇ ਵਿੱਚ ਕਿਸੇ ਥਾਂ ਦੇ ਉੱਤੇ ਉਹ ਵਾਰਾ ਨਹੀਂ ਖਾਂਦਾ ਕਿਸੇ ਵੀ ਨਾਗਰਿਕ ਨੂੰ, ਕਿਸੇ ਵੀ ਇਨਸਾਨ ਨੂੰ। ਸਾਡਾ ਦੇਸ਼ ਇੱਕ ਫੁਲਵਾੜੀ ਹੈ ਸਮੂਹ ਧਰਮਾਂ ਦੀ। ਆਪਾਂ ਨਹੀਂ, ਆਪਾਂ ਜਿੰਦਾਬਾਦ ਦੀ ਗੱਲ ਨਹੀਂ, ਉਹਨਾਂ ਨੂੰ ਛੱਡੋ ਤੁਸੀਂ, ਮਿਹਰਬਾਨੀ। ਸਤਿ ਸ੍ਰੀ ਅਕਾਲ। ਸੋ ਇੱਕ ਇਹਨਾਂ ਦਾ ਐਮਐਲਏ ਕਹਿ ਰਿਹਾ ਕਿ ਰਾਘਵ ਚੱਢੇ ਦੇ ਲਾਏ ਦੋ ਅਫਸਰ ਸ਼ਰੇ ਆਮ ਨਸ਼ਾ ਵਿਕਾ ਰਹੇ ਅੰਮ੍ਰਿਤਸਰ। ਕੀ ਮੁੱਖ ਮੰਤਰੀ ਨੂੰ ਸੁਣਾਈ ਨਹੀਂ ਦਿੰਦਾ? ਇਹ ਗੁਰੂਆਂ ਦੀ ਨਗਰੀ ਹੋਵੇ, ਤੇਰਾ ਐਮਐਲਏ ਰੋਂਦਾ ਹੋਵੇ, ਤੇਰਾ ਮੈਂਬਰ ਪਾਰਲੀਮੈਂਟ ਤੈਨੂੰ ਰੋਂਦਾ ਹੋਵੇ ਕਿ ਅੰਮ੍ਰਿਤਸਰ ਜਾਂ ਖਾਤਿਆਂ ਨੂੰ ਹਟਾ, ਇਹਦਾ ਕੋਈ ਇੱਕ ਵਾਰੀ ਵੀ।